ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਤੁਹਾਡੇ ਸਿਰ ਤੇ ਜੇਕਰ ਕੋਈ ਕਰਜ਼ਾ ਹੈ ਜਾਂ ਤੁਹਾਡੇ ਘਰ ਵਿੱਚ ਗਰੀਬੀ ਹੈ, ਗਰੀਬੀ ਵੀ ਦੂਰ ਹੋ ਜਾਵੇਗੀ ਤੇ ਕਰਜ਼ਾ ਵੀ ਸਿਰ ਤੋਂ ਲਹਿ ਜਾਵੇਗਾ, ਜੇਕਰ ਤੁਸੀਂ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ। ਜੇਕਰ ਅਸੀਂ ਮਹਾਂਪੁਰਖਾਂ ਦੇ ਵੱਲੋਂ ਦੱਸੇ ਗਏ ਇਸ ਜਾਪ ਦਾ ਜਾਪ ਕਰ ਲਵਾਂਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਉਹਨਾਂ ਦੇ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਸ਼ਬਦ ਦਾ ਜਾਪ ਤਾਂ ਕਰਨਾ ਹੀ ਹੈ ਅਤੇ ਨਾਲ ਹੀ ਇਹ ਤਿੰਨ ਕੰਮ ਹੋਰ ਵੀ ਕਰਨੇ ਹਨ। ਤੇ ਜੇਕਰ ਅਸੀਂ ਗੁਰੂ ਤੇ ਭਰੋਸਾ ਰੱਖ ਕੇ ਇਹ ਤਿੰਨ ਕੰਮ ਕਰ ਲੈਂਦੇ ਹਾਂ ਤਾਂ ਸਾਡੀਆਂ ਸਾਰੀਆਂ ਹੀ ਮੁਸ਼ਕਿਲਾਂ, ਸਮੱਸਿਆਵਾਂ ਦਾ ਆਪਣੇ ਆਪ ਹੀ ਹੱਲ ਹੋ ਜਾਵੇਗਾ। ਪਰ ਸ਼ਬਦ ਦਾ ਜਾਪ ਦੱਸਣ ਤੋਂ ਪਹਿਲਾਂ ਸਾਰੀ ਸੰਗਤ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦੇਣਾ ਜੀ। ਸਾਧ ਸੰਗਤ ਜੀ, ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਹੈ। ਜਿਨ੍ਹਾਂ ਵੀ ਮਨੁੱਖਾਂ ਨੇ ਇਸ ਸ਼ਬਦ ਦਾ ਜਾਪ ਕੀਤਾ ਹੈ ਜਾਂ ਕਰ ਰਹੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਆਏ ਹੋਏ ਬਦਲਾਵ ਨੂੰ ਵੇਖ ਕੇ ਲੋਕ ਹੈਰਾਨ ਹੋ ਜਾਂਦੇ ਹਨ। ਤੇ ਮੈਂ ਗੁਰੂ ਉੱਪਰ ਭਰੋਸਾ ਰੱਖ ਕੇ ਤੁਹਾਨੂੰ ਇਹ ਗੱਲ ਕਹਿ ਰਹੀ ਹਾਂ ਕਿ ਜੇਕਰ ਆਪਾਂ ਵੀ ਇਸ ਸ਼ਬਦ ਦੇ ਨਾਲ-ਨਾਲ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦੇਈਏ ਤਾਂ ਸਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ ਤੇ ਸਾਡੇ ਉੱਤੇ ਕਿਰਪਾ ਹੁੰਦੀ ਨੂੰ ਵੇਖ ਕੇ ਲੋਕ ਵੀ ਹੈਰਾਨ ਹੋ ਜਾਣਗੇ ਤੇ ਅਸੀਂ ਖੁਦ ਵੀ ਹੈਰਾਨ ਹੋ ਜਾਵਾਂਗੇ ਕਿ ਗੁਰੂ ਸਾਹਿਬ ਨੇ ਇੰਨੀ ਕਿਰਪਾ ਕਿਵੇਂ ਕਰ ਦਿੱਤੀ ਹੈ, ਸਾਡੇ ਬੰਦ ਰਸਤੇ, ਕਿਸਮਤ ਦੇ ਬੰਦ ਦਰਵਾਜ਼ੇ ਕਿਵੇਂ ਖੋਲ੍ਹ ਦਿੱਤੇ ਹਨ, ਸਾਡੇ ਮਾੜੇ ਸਮੇਂ ਨੂੰ ਕਿਵੇਂ ਚੰਗੇ ਸਮੇਂ ਦੇ ਵਿੱਚ ਤਬਦੀਲ ਕਰ ਦਿੱਤਾ ਹੈ। ਤਾਂ ਇਸ ਕਰਕੇ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਵੀ ਤੇ ਸਮਝਣਾ ਵੀ ਸਾਧ ਸੰਗਤ ਜੀ। ਜੋ ਜੁਗਤ ਦੱਸੀ ਹੈ ਉਸ ਨੂੰ ਮੰਨਣਾ ਵੀ ਹੈ। ਇਹ ਨਹੀਂ ਕਿ ਆਪਾਂ ਕੁਝ ਕੁ ਦਿਨ ਸ਼ਬਦ ਦਾ ਜਾਪ ਕਰ ਲਈਏ ਤੇ ਫਿਰ ਹਟ ਜਾਈਏ। ਸਾਧ ਸੰਗਤ ਜੀ, ਇਸ ਤਰ੍ਹਾਂ ਕਰਨ ਦੇ ਨਾਲ ਸਾਡਾ ਵਿਸ਼ਵਾਸ ਪਰਮਾਤਮਾ ਤੇ ਪੂਰਾ ਨਹੀਂ ਬਣਦਾ। ਜੇਕਰ ਅਸੀਂ ਲਗਾਤਾਰ ਇਹ ਜਾਪ ਕਰਾਂਗੇ ਤਾਂ ਸਾਡੇ ਗੁਰੂ ਨੂੰ ਸਾਡੇ ਤੇ ਕਿਰਪਾ ਕਰਨੀ ਹੀ ਪੈ ਜਾਵੇਗੀ। ਇਹ ਮਹਾਂਪੁਰਖਾਂ ਦੇ ਵੱਲੋਂ ਦੱਸੀ ਗਈ ਬਹੁਤ ਹੀ ਵੱਡੀ ਜੁਗਤੀ ਹੈ। ਇਸ ਨੂੰ ਤੁਸੀਂ ਕਦੇ ਵੀ ਹਲਕੇ ਦੇ ਵਿੱਚ ਨਹੀਂ ਲੈਣਾ, ਕਿਉਂਕਿ ਜਿਨ੍ਹਾਂ ਨੇ ਵੀ ਇਸ ਜੁਗਤੀ ਦੀ ਪਾਲਣਾ ਕਰਕੇ ਜਾਪ ਕੀਤਾ ਹੈ, ਉਹਨਾਂ ਦੀ ਜ਼ਿੰਦਗੀ ਨੂੰ ਵੇਖ ਕੇ ਲੋਕ ਹੈਰਾਨ ਹੁੰਦੇ ਹਨ। ਤੇ ਫਿਰ ਗੁਰੂ ਤੇ ਭਰੋਸਾ ਰੱਖ ਕੇ ਇਸ ਸ਼ਬਦ ਦਾ ਜਾਪ ਵੀ ਕਰਨਾ ਹੈ। ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਦੇ ਮਨੁੱਖ ਦੀ ਸਭ ਤੋਂ ਵੱਡੀ ਲੋੜ ਸਾਧ ਸੰਗਤ ਜੀ ਕੀ ਹੈ ਜੀ? ਉਹ ਹੈ ਜੀ ਪੈਸਾ, ਪੈਸੇ ਦੀ ਪ੍ਰਾਪਤੀ ਦੀ ਚਿੰਤਾ। ਹਰ ਮਨੁੱਖ ਨੂੰ ਇਹੀ ਚਿੰਤਾਵਾਂ ਬਸ ਵੱਢ-ਵੱਢ ਕੇ ਖਾ ਜਾਂਦੀਆਂ ਹਨ ਕਿ ਪੈਸਾ ਪ੍ਰਾਪਤ ਕਰਨ ਦੇ ਲਈ ਕਈ ਮਨੁੱਖ ਕਈ ਪੁੱਠੇ ਸਿੱਧੇ ਕੰਮ ਵੀ ਕਰਨ ਲੱਗ ਜਾਂਦੇ ਹਨ। ਸੌਖੀ ਤੋਂ ਸੌਖੀ ਵਿਧੀ ਅਪਣਾਉਂਦੇ ਹਨ ਕਿ ਜਿਸ ਤੋਂ ਪੈਸਾ ਘਰ ਵਿੱਚ ਜਲਦੀ ਆ ਜਾਵੇ ਤੇ ਮਿਹਨਤ ਨਾ ਕਰਨੀ ਪਵੇ। ਭਾਵ ਕਿ ਕਈ ਵਾਰ ਤਾਂ ਮਜਬੂਰੀਆਂ ਵੀ ਇਹੋ ਜਿਹੀਆਂ ਬਣ ਜਾਂਦੀਆਂ ਹਨ ਜਦੋਂ ਮਨੁੱਖ ਕੋਲ ਕਿ ਆਪਣਾ ਮਨ ਮਾਰ ਕੇ ਕਈ ਕੰਮ ਕਰਨੇ ਪੈ ਜਾਂਦੇ ਹਨ। ਮਨ ਮਾਰਨ ਤੋਂ ਭਾਵ ਸਾਧ ਸੰਗਤ ਜੀ ਇਹ ਹੁੰਦਾ ਹੈ ਕਿ ਜਿਸ ਕੰਮ ਨੂੰ ਦਿਲ ਨਾ ਕਰੇ ਪਰ ਕਰਨਾ ਪਵੇ। ਰੱਬ ਨਾ ਕਰੇ ਕਿ ਕਿਸੇ ਇਨਸਾਨ ਨੂੰ ਇਹੋ ਜਿਹੀ ਮਜਬੂਰੀ ਦਾ ਸਾਹਮਣਾ ਕਰਨਾ ਪੈ ਜਾਵੇ। ਕਿਸੇ ਦੀ ਜ਼ਿੰਦਗੀ ਵਿੱਚ ਅਜਿਹਾ ਮਾੜਾ ਸਮਾਂ ਸਾਧ ਸੰਗਤ ਜੀ ਕਦੇ ਵੀ ਨਾ ਆਵੇ, ਪਰ ਜੇਕਰ ਕੋਈ ਮਜਬੂਰੀ ਪੈ ਹੀ ਜਾਵੇ, ਮਾੜਾ ਸਮਾਂ ਆ ਵੀ ਜਾਵੇ, ਤਾਂ ਆਪਣੇ ਗੁਰੂ ਤੇ ਭਰੋਸਾ ਕਾਇਮ ਰੱਖਣਾ ਹੈ। ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ, ਕਿਉਂਕਿ ਜੋ ਮਨੁੱਖ ਗੁਰੂ ਤੇ ਭਰੋਸਾ ਰੱਖ ਕੇ, ਗੁਰੂ ਤੇ ਵਿਸ਼ਵਾਸ ਰੱਖ ਕੇ ਕਰਦੇ ਹਨ, ਉਹਨਾਂ ਦੇ ਸਾਰੇ ਹੀ ਕੰਮਾਂ ਦੀ ਫਿਕਰ ਗੁਰੂ ਜੀ ਨੂੰ ਆਪ ਹੋ ਜਾਂਦੀ ਹੈ ਤੇ ਕਾਰਜ ਗੁਰੂ ਸਾਹਿਬ ਜੀ ਆਪ ਹੀ ਸਵਾਰ ਦਿੰਦੇ ਹਨ। ਗੁਰੂ ਦੀ ਕਿਰਪਾ ਸਿਰਫ ਉਹਨਾਂ ਮਨੁੱਖਾਂ ਤੇ ਹੁੰਦੀ ਹੈ ਜਿਨ੍ਹਾਂ ਦਾ ਭਰੋਸਾ ਸਿਰਫ ਸਤਿਗੁਰ ਤੇ ਹੁੰਦਾ ਹੈ, ਜੋ ਕਿਸੇ ਵੀ ਹਾਲਾਤ ਵਿੱਚ ਆਪਣੇ ਗੁਰੂ ਦਾ ਲੜ ਨਹੀਂ ਛੱਡਦੇ। ਕਈ ਮਨੁੱਖ ਇੱਦਾਂ ਦੇ ਹਨ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕਦੇ ਮਾੜਾ ਸਮਾਂ ਨਾ ਆ ਜਾਵੇ, ਉਹ ਇਹੀ ਸੋਚਦੇ ਰਹਿੰਦੇ ਹਨ, ਜਾਂ ਉਹ ਕਿਸੇ ਮੁਸੀਬਤ ਵਿੱਚ ਨਾ ਫਸ ਜਾਣ। ਉਹ ਆਪਣੇ ਗੁਰੂ ਦਾ ਦਰ ਛੱਡ ਕੇ ਹੋਰ ਪਾਸੇ ਮੂੰਹ ਕਰ ਲੈਂਦੇ ਹਨ। ਪਰ ਯਾਦ ਰੱਖਿਓ ਕਿ ਹਰ ਸਮੱਸਿਆ ਦਾ ਹੱਲ ਗੁਰਬਾਣੀ ਦੇ ਵਿੱਚ ਹੈ ਤੇ ਨਾਲ ਹੀ ਇਹ ਗੱਲ ਯਾਦ ਰੱਖਿਓ ਕਿ ਜਿਹੜੇ ਮਨੁੱਖ ਗੁਰੂ ਤੋਂ ਬਾਂਹ ਛੁਡਵਾ ਕੇ ਹੋਰ ਪਾਸੇ ਜਾਂਦੇ ਹਨ, ਉਹਨਾਂ ਨੂੰ ਕਿਸੇ ਵੀ ਪਾਸਿਓਂ ਕੋਈ ਵੀ ਢੋਈ ਨਹੀਂ ਮਿਲਦੀ, ਕਿਉਂਕਿ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਮੇਰੇ ਤੋਂ ਛੁਡਾਈ ਹੋਈ ਬਾਂਹ ਤੁਹਾਡੀ ਕੋਈ ਨਹੀਂ ਫੜ ਸਕਦਾ। ਇਸ ਕਰਕੇ ਸਭ ਤੋਂ ਪਹਿਲਾਂ ਆਪਣੇ ਗੁਰੂ ਤੇ ਭਰੋਸਾ ਰੱਖੋ। ਜਿੰਨਾ ਵੀ ਸਾਡਾ ਵਿਸ਼ਵਾਸ ਤੇ ਭਰੋਸਾ ਪੱਕਾ ਹੋਵੇਗਾ, ਓਨੀ ਹੀ ਛੇਤੀ ਸਾਡੀ ਅਰਦਾਸ ਸਤਿਗੁਰ ਪਾਸੋਂ ਪੂਰੀ ਹੋ ਜਾਂਦੀ ਹੈ। ਫਿਰ ਗੁਰੂ ਤੇ ਭਰੋਸਾ ਰੱਖ ਕੇ ਗੁਰੂ ਦਾ ਜਾਪ ਕਰਨਾ ਹੈ। ਇਹ ਜਾਪ ਕਰਨ ਤੋਂ ਪਹਿਲਾਂ ਇਹ ਤਿੰਨ ਕੰਮ ਕਰਨੇ ਹਨ। ਸਭ ਤੋਂ ਪਹਿਲਾ ਕੰਮ ਹੈ ਅੰਮ੍ਰਿਤ ਵੇਲਾ ਸੰਭਾਲਣਾ, ਕਿਉਂਕਿ ਜਿਹੜੇ ਮਨੁੱਖ ਅੰਮ੍ਰਿਤ ਵੇਲਾ ਸੰਭਾਲਦੇ ਹਨ, ਉਹਨਾਂ ਦੀਆਂ ਸਾਰੀਆਂ ਇੱਛਾਵਾਂ ਆਪਣੇ ਆਪ ਹੀ ਪੂਰੀਆਂ ਹੋ ਜਾਂਦੀਆਂ ਹਨ। ਉਹਨਾਂ ਦੀ ਫਿਕਰ ਫਿਰ ਪਰਮਾਤਮਾ ਜੀ ਨੂੰ ਆਪ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਵੇਲਾ ਲੈ ਕੇ ਆਉਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨ ਦੀ ਆਦਤ ਪਾਉਣੀ ਹੈ, ਕਿਉਂਕਿ ਜੋ ਮਨੁੱਖ ਪੰਜ ਬਾਣੀਆਂ ਦਾ ਪਾਠ ਕਰਦੇ ਹਨ, ਉਹਨਾਂ ਦਾ ਭਰੋਸਾ ਵੀ ਪੱਕਾ ਹੁੰਦਾ ਹੈ ਤੇ ਮਨ ਵੀ ਮਜ਼ਬੂਤ ਹੋ ਜਾਂਦਾ ਹੈ। ਕੋਸ਼ਿਸ਼ ਕਰਨੀ ਹੈ ਕਿ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਪਾਠ ਕਰਨਾ ਹੈ। ਜੇਕਰ ਤੁਸੀਂ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ ਤਾਂ japji sahib ਦਾ ਤਾਂ ਹਰ ਹਾਲ ਵਿੱਚ ਕਰਨਾ ਹੈ, ਤਾਂ ਸਾਡੇ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇਗੀ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਹੀ ਪਾਠ ਕਰਨਾ ਹੈ ਤੇ ਗੁਰੂ ਤੇ ਭਰੋਸਾ ਪੱਕਾ ਕਰ ਲੈਣਾ ਹੈ। ਦੂਸਰਾ ਕੰਮ ਹੈ ਮਿਹਨਤ ਦਾ ਪੱਲਾ ਕਦੇ ਵੀ ਨਹੀਂ ਛੱਡਣਾ।
ਜਿਨ੍ਹਾਂ ਨੂੰ ਸਤਿਗੁਰੂ ਤੇ ਪੂਰਨ ਵਿਸ਼ਵਾਸ ਹੈ, ਉਹਨਾਂ ਨੇ ਨਾਲ ਹੀ ਨਾਲ ਆਪਣੀ ਮਿਹਨਤ ਤੇ ਵੀ ਜ਼ੋਰ ਦੇਣਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਹਮੇਸ਼ਾ ਮਿਹਨਤੀ ਲੋਕਾਂ ਦੀ ਹੀ ਬਾਂਹ ਫੜਦੇ ਹਨ। ਇਹ ਨਹੀਂ ਕਿ ਅਸੀਂ ਸਿਰਫ ਪਾਠ ਹੀ ਕਰਦੇ ਰਹਿਣਾ ਹੈ, ਪਰ ਹੱਥੀਂ ਮਿਹਨਤ ਨਹੀਂ ਕਰਨੀ। ਹੱਥੀਂ ਮਿਹਨਤ ਕਰਨੀ ਕਦੇ ਵੀ ਨਹੀਂ ਛੱਡਣੀ ਚਾਹੀਦੀ। ਆਪਣੀ ਮਿਹਨਤ ਤੇ ਭਰੋਸਾ ਰੱਖ ਕੇ ਆਪਣੇ ਰਸਤੇ ਤੇ ਤੁਰਦੇ ਜਾਣਾ ਹੈ ਤੇ ਵੇਖ ਲੈਣਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੇ ਸਾਰੇ ਹੀ ਔਖੇ ਰਸਤੇ ਸੌਖੇ ਰਸਤਿਆਂ ਦੇ ਵਿੱਚ ਤਬਦੀਲ ਕਰ ਦੇਣਗੇ। ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਸੱਚੀ ਤੇ ਸੁੱਚੀ ਹੀ ਕਿਰਤ ਕਰਨੀ ਹੈ। ਕਿਰਤ ਕਰਦਿਆਂ ਕਦੇ ਵੀ ਕਿਸੇ ਦੇ ਨਾਲ ਧੋਖਾ ਜਾਂ ਬੇਈਮਾਨੀ ਬਿਲਕੁਲ ਵੀ ਨਹੀਂ ਕਰਨੀ, ਕਿਉਂਕਿ ਸਾਧ ਸੰਗਤ ਜੀ, ਧੋਖੇ ਤੇ ਬੇਈਮਾਨੀ ਦੇ ਨਾਲ ਕੀਤੀ ਹੋਈ ਕਿਰਤ ਕਮਾਈ ਨੂੰ ਕਦੇ ਵੀ ਫਲ ਨਹੀਂ ਲੱਗਦਾ। ਇਸ ਕਰਕੇ ਸੱਚੀ ਤੇ ਸੁੱਚੀ ਕਿਰਤ ਕਰੋ। ਜੇਕਰ ਤੁਸੀਂ ਕਿਰਤ ਕਮਾਈ ਸੱਚੀ ਕਰਦੇ ਹੋ ਤਾਂ ਉਸ ਵਿੱਚੋਂ ਦਸਵੰਧ ਰੂਪੀ ਹਿੱਸਾ ਪਰਮਾਤਮਾ ਲਈ ਜਾਂ ਕਿਸੇ ਗਰੀਬ ਦੇ ਲਈ ਜ਼ਰੂਰ ਕੱਢੋ। ਤੇ ਨਾਲ ਹੀ ਤੁਸੀਂ ਇਸ ਪੰਕਤੀ ਦਾ ਜਾਪ ਕਰਨਾ ਹੈ ਕਿ ਸਾਧ ਸੰਗਤ ਜੀ, ਕਈ ਵਾਰ ਛੋਟਾ ਕੰਮ ਕੀਤੇ ਤੋਂ ਸਾਨੂੰ ਵੱਡੀ ਸਫਲਤਾ ਮਿਲ ਜਾਂਦੀ ਹੈ, ਅਸੀਂ ਬੁਲੰਦੀਆਂ ਨੂੰ ਛੂਹ ਲੈਂਦੇ ਹਾਂ। ਹੱਥੀਂ ਆਇਆ ਮੌਕਾ ਕਦੇ ਵੀ ਨਹੀਂ ਛੱਡਣਾ ਚਾਹੀਦਾ। ਕਿਸੇ ਛੋਟੀ ਕਿਰਤ ਨੂੰ ਛੋਟੀ ਨਹੀਂ ਸਮਝਣਾ ਚਾਹੀਦਾ ਤੇ ਵੱਡੀ ਕਿਰਤ ਨੂੰ ਵੇਖ ਕੇ ਕਦੇ ਵੀ ਹੰਕਾਰੀ ਤੇ ਬੇਈਮਾਨੀ ਨਹੀਂ ਕਰਨੀ ਚਾਹੀਦੀ। ਤੇ ਵੱਡੀ ਕਿਰਤ ਨੂੰ ਵੇਖ ਕੇ ਕਦੇ ਵੀ ਹੰਕਾਰ ਤੇ ਬੇਈਮਾਨੀ ਆਪਣੇ ਮਨ ਵਿੱਚ ਨਹੀਂ ਲੈ ਕੇ ਆਉਣੀ। ਛੋਟੇ ਰਸਤੇ ਨਹੀਂ ਅਪਣਾਉਣੇ ਕਿ ਜਲਦੀ ਤੋਂ ਜਲਦੀ ਅਮੀਰ ਹੋ ਜਾਈਏ। ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹ ਕੇ ਹੀ ਆਪਣੇ ਕੰਮਕਾਰ ਤੇ ਜਾਓ, ਮਿਹਨਤ ਕਰਨੀ ਸ਼ੁਰੂ ਕਰ ਦਿਓ ਤੇ ਨਾਲ ਹੀ ਨਾਲ ਇਸ ਪੰਕਤੀ ਦਾ ਜਾਪ ਕਰੋ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਕਿ ਪਰਮਾਤਮਾ ਜੀ, ਸਭ ਥਾਈਂ ਤੁਸੀਂ ਸਹਾਈ ਹੋਣਾ ਹੈ, ਸਾਰੇ ਹੀ ਮੇਰੇ ਕਾਰਜ ਤੁਸੀਂ ਸਵਾਰਨੇ ਹਨ। ਇਹਨਾਂ ਪੰਕਤੀਆਂ ਦਾ ਸਿਮਰਨ ਕਰਦੇ ਹੀ ਰਹਿਣਾ ਹੈ। ਜੇਕਰ ਇਹਨਾਂ ਪੰਕਤੀਆਂ ਦਾ ਸਿਮਰਨ ਤੁਸੀਂ ਨਹੀਂ ਕਰ ਸਕਦੇ ਤਾਂ ਕੇਵਲ ਗੁਰੂ ਤੇਗ ਬਹਾਦਰ ਜੀ ਦੇ ਨਾਮ ਦਾ ਹੀ ਸਿਮਰਨ ਕਰੀ ਜਾਓ। ਕੁਝ ਕੁ ਦਿਨ ਭਾਵੇਂ ਤੁਸੀਂ ਇਹ ਸਿਮਰਨ ਕਰਕੇ ਵੇਖ ਲਓ, ਤੁਹਾਡੀ ਜ਼ਿੰਦਗੀ ਦੇ ਵਿੱਚ ਪੈਸੇ ਪ੍ਰਤੀ ਬਰਕਤਾਂ ਹੀ ਬਰਕਤਾਂ ਆ ਜਾਣਗੀਆਂ। ਤੁਹਾਡੀ ਜ਼ਿੰਦਗੀ ਮੁਸ਼ਕਿਲਾਂ ਦੇ ਨਾਲ ਜਿਹੜੀ ਭਰੀ ਸੀ ਉਹ ਸੁਖਾਲੀ ਹੋ ਜਾਵੇਗੀ। ਤੁਹਾਨੂੰ ਬਸ ਪਰਮਾਤਮਾ ਤੇ ਭਰੋਸਾ ਕਾਇਮ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।